ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦੈਨਿਕ ਸਵੇਰਾ ਟੀਵੀ ਤੇ। ਗੱਲ ਕਰਾਂਗੇ television reality show Bigg Boss ਤੇਰਾਂ ਦੀ। Bigg Boss ਤੇਰਾਂ ਦੇ ਵਿੱਚ ਕੱਲ ਸਾਨੂੰ ਘਰ ਦੇ ਅੰਦਰ ਦੇਖਣ ਨੂੰ ਮਿਲੀ ਲక్ష్ਮੀ। ਜੀ ਹਾਂ, ਲక్ష్ਮੀ ਉਹੀ ਹੈ ਜਿਸ ਦੀ ਬਾਇਓਪਿਕ ਛਪਾਕ ਸਾਨੂੰ ਅੱਜਕੱਲ ਸਿਨੇਮਾ ਘਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਲక్ష్ਮੀ ਐਸਿਡ ਵਿਕਟਿਮ ਹੈ ਤੇ ਲక్ష్ਮੀ ਨੇ ਕੱਲ ਘਰ ਦੇ ਆਉਣ ਤੋਂ ਬਾਅਦ ਮੂੰਹ ਦਿਖਾਈ ਦੀ ਇੱਕ ਟਾਸਕ ਘਰ ਦੇ ਕੰਟੈਸਟੈਂਟਸ ਨਾਲ ਖੇਲੀ, ਜਿਸ ਤੋਂ ਬਾਅਦ ਕੰਟੈਸਟੈਂਟਸ ਨੇ ਉਸ ਟਾਸਕ ਦੇ ਦੌਰਾਨ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਹੈ। ਹੁਣ ਘਰ ਦੇ ਕੰਟੈਸਟੈਂਟਸ ਵੱਲੋਂ ਕੀ ਕੀ ਖੁਲਾਸੇ ਕੀਤੇ ਗਏ ਆਪਣੀ ਪਰਸਨਲ ਲਾਈਫ ਨੂੰ ਲੈ ਕੇ, ਤੁਸੀਂ ਵੀ ਦੇਖੋ ਦੈਨਿਕ ਸਵੇਰਾ ਟੀਵੀ ਦੀ ਇਸ ਖਾਸ ਰਿਪੋਰਟ 'ਚ।
ਫਿਲਮ ਛਪਾਕ ਦੀ ਰੀਅਲ ਲਾਈਫ ਫੀਚਰ ਲਕਸ਼ਮੀ ਨੇ ਕੱਲ bigg Boss ਦੇ ਘਰ ਵਿੱਚ ਐਂਟਰੀ ਮਾਰੀ ਤੇ ਕੰਟੈਸਟੈਂਟ ਨੂੰ ਮੂੰਹ ਦਿਖਾਈ ਨਾਮ ਦਾ ਇੱਕ ਟਾਸਕ ਪਰਫਾਰਮ ਕਰਨ ਨੂੰ ਕਿਹਾ, ਜਿਸ ਵਿੱਚ ਸਾਰਿਆਂ ਨੂੰ ਇਹ ਦੱਸਣਾ ਪੈਣਾ ਸੀ ਕਿ ਉਹਨਾਂ ਦੀ ਲਾਈਫ ਵਿੱਚ ਕਦੋਂ ਤੇ ਕਿੱਦਾਂ ਐਦਾਂ ਦਾ ਬੁਰਾ ਮੰਜ਼ਰ ਆਇਆ ਜਿਸ ਤੋਂ ਉੱਭਰ ਕੇ ਉਹ ਅੱਜ ਇਸ ਮੁਕਾਮ ਤੱਕ ਪਹੁੰਚ ਪਾਏ ਨੇ। ਜਿਸ ਵਿੱਚ ਆਰਤੀ ਨੇ ਦੱਸਿਆ ਕਿ ਬਚਪਨ ਵਿੱਚ ਉਹਦੇ ਸਰਵੈਂਟ ਨੇ ਉਸ ਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸ ਨੇ ਦੂਜੀ ਮੰਜ਼ਿਲ ਤੋਂ ਛਾਲ ਮਾਰ ਕੇ ਸੜਕ ਤੇ ਭੱਜ ਕੇ ਆਪਣੀ ਇੱਜ਼ਤ ਬਚਾਈ। ਵਿਸ਼ਾਲ ਨੇ ਵੀ ਦੱਸਿਆ ਕਿ ਉਹ ਆਪਣੇ ਸਕੂਲ ਟਾਈਮ ਆਪਣੇ ਟੀਚਰਸ ਕੋਲੋਂ ਮੋਲੈਸਟ ਹੋਏ ਤੇ ਜਦੋਂ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਇਸ ਬਾਰੇ ਦੱਸਿਆ ਤਾਂ ਉਹਨਾਂ ਨੂੰ ਬਹੁਤ ਕੁੱਟਿਆ ਗਿਆ ਸੀ। ਮਧੁਰਿਮਾ ਨੇ ਵੀ ਦੱਸਿਆ ਕਿ ਉਹਨਾਂ ਨੂੰ ਉਹਨਾਂ ਦੇ ਟਿਊਸ਼ਨ ਟੀਚਰ ਨੇ ਕਾਫੀ ਮੋਲੈਸਟ ਕੀਤਾ ਸੀ, ਪਰ ਉਹਨਾਂ ਦੀ ਫੈਮਿਲੀ ਨੇ ਉਹਨਾਂ ਦਾ ਸਾਥ ਦਿੱਤਾ ਤੇ ਅੱਜ ਉਹ ਇੱਥੇ ਤੱਕ ਪਹੁੰਚ ਪਾਈ ਹੈ। ਪਾਰਸ ਨੇ ਵੀ ਦੱਸਿਆ ਕਿ ਉਹ ਬਚਪਨ ਵਿੱਚ ਕਾਫੀ ਹਕਲਾਂਦੇ ਸੀ ਤੇ ਉਹਨਾਂ ਨੇ ਆਪਣੀ ਇਸ ਪ੍ਰੋਬਲਮ ਨੂੰ ਖਤਮ ਕਰਨ ਲਈ ਕਾਫੀ ਮਿਹਨਤ ਕੀਤੀ ਹੈ। ਰਸ਼ਮੀ ਦੇਸਾਈ ਨੇ ਦੱਸਿਆ ਕਿ ਬਚਪਨ ਵਿੱਚ ਕੁੜੀ ਹੋਣ ਕਰਕੇ ਉਸ ਨੂੰ ਤੇ ਉਸ ਦੀ ਮਾਂ ਨੂੰ ਮਨਹੂਸ ਕਿਹਾ ਜਾਂਦਾ ਸੀ ਤੇ ਉਸ ਮਾਹੌਲ ਵਿੱਚੋਂ ਨਿਕਲਣਾ ਉਹਦੇ ਲਈ ਕਾਫੀ ਚੈਲੰਜਿੰਗ ਸੀ। ਇਸ ਤਰ੍ਹਾਂ ਸਾਰੇ ਕੰਟੈਸਟੈਂਟ ਨੇ ਆਪਣੀ ਲਾਈਫ ਦੇ ਦਰਦਨਾਕ ਮੰਜ਼ਰ ਦੱਸੇ।
ਲక్ష్ਮੀ ਤੇ ਘਰ ਦੇ ਕੰਟੈਸਟੈਂਟਸ ਦੀ ਇਸ ਗੱਲਬਾਤ ਨੂੰ ਸੁਣਨ ਤੋਂ ਬਾਅਦ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਕਦੀ ਹਿੰਮਤ ਨਹੀਂ ਹਾਰਨੀ ਚਾਹੀਦੀ। ਤੁਹਾਡੀ ਇਸ ਬਾਰੇ ਕੀ ਹੈ ਰਾਏ, ਸਾਨੂੰ ਜ਼ਰੂਰ ਦੱਸੋ ਨੀਚੇ ਦਿੱਤੇ ਗਏ ਕਮੈਂਟ ਬਾਕਸਸ ਦੇ ਵਿੱਚ, ਤੇ ਹੋਰ ਨਵੀਆਂ ਤੇ ਲੇਟੈਸਟ ਅਪਡੇਟਸ ਲਈ ਤੁਸੀਂ ਜੁੜੇ ਰਹੋ ਦੈਨਿਕ ਸਵੇਰਾ ਟੀਵੀ ਦੇ ਨਾਲ, ਤੇ ਐਂਟਰਟੇਨਮੈਂਟ ਦੀਆਂ ਹੋਰ ਖਬਰਾਂ ਲਈ ਜ਼ਰੂਰ ਸਬਸਕ੍ਰਾਈਬ ਕਰੋ ਸਾਡਾ YouTube channel Savera Star Talks.
ਕੈਨੇਡਾ ਦਾ ਸਟੱਡੀ ਵੀਜ਼ਾ ਸਿਰਫ ਪੰਜ ਲੱਖ ਰੁਪਏ ਦੇ ਵਿੱਚ। ਪੰਜ ਲੱਖ ਰੁਪਏ ਦੇਣਾ ਤੁਸੀਂ, ਵੀਜ਼ਾ ਲੱਗਣ ਤੋਂ ਬਾਅਦ ਦੇਣਾ, ਜਿਹਦੇ ਵਿੱਚ ਤੁਹਾਡੀ ਇੱਕ ਸਾਲ ਦੀ ਕਾਲਜ ਦੀ ਫੀਸ ਇੰਕਲੂਡ ਹੈ। ਤੁਸੀਂ ਬਰਾਮਪਟਨ ਜਾਣਾ ਚਾਹੁੰਦੇ ਹੋ, ਸਰੀ ਜਾਣਾ ਚਾਹੁੰਦੇ ਹੋ, ਸਿਰਫ ਪੰਜ ਲੱਖ ਰੁਪਏ 'ਚ ਜਾਓਗੇ। ਇਹ ਵੀ ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ।
ਮੀਆਂ ਰਫੀਕ ਮੁਹੰਮਦ, ਫ੍ਰੀ ਸੇਵਾ, ਫ੍ਰੀ ਸਮਾਧਾਨ। ਇਕਵੰਜਾ ਮਿੰਟਾਂ ਵਿੱਚ ਘਰ ਬੈਠੇ ਹੁਣ ਤੱਕ ਹੇਠ ਲਿਖੇ ਰਿਕਾਰਡ ਕੇਸ ਹੱਲ: ਵਸ਼ੀਕਰਨ, ਲਵ ਮੈਰਿਜ, ਪੀਆਰ, ਲਾਟਰੀ, ਸੱਟਾ ਨੰਬਰ, ਸੰਤਾਨਹੀਨਤਾ ਦੇ ਧੋਖਾ ਖਾਏ ਭੈਣ ਭਰਾ ਲਈ ਫ੍ਰੀ ਸੇਵਾ, ਸਿੱਧੀਆਂ ਅਤੇ ਚਾਰ ਇਲਮਾਂ ਦੇ ਬੇਤਾਜ ਬਾਦਸ਼ਾਹ, ਤਕਦੀਰ ਕਦੋਂ ਬਦਲੇਗੀ, ਸੱਚਾ ਪਿਆਰ ਮਿਲੇਗਾ ਜਾਂ ਨਹੀਂ, ਲਾਟਰੀ ਨੰਬਰ ਪਾਓ। ਜੇਕਰ ਤੁਹਾਡਾ ਅਜੇ ਤੱਕ ਕੰਮ ਨਹੀਂ ਹੋਇਆ ਤਾਂ ਇੱਧਰ ਉੱਧਰ ਨਾ ਭਟਕੋ, ਸਾਨੂੰ ਫੋਨ ਕਰੋ। ਮੀਆਂ ਰਫੀਕ ਮੁਹੰਮਦ।
Hi guys, myself M B. My debut song is coming up on sixteenth of Jan, presented by Savera Music, Hum Bhool Na Payenge. Please go and subscribe to the channel of Savera Music for more updates. Thank you so much.